ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਇੱਕ ਗੁਣਾਕਾਰੀ ਪੌਦੇ ਅੰਜੀਰ ਬਾਰੇ। ਅੰਜੀਰ ਨੂੰ ਤੁਸੀਂ ਕਿਵੇਂ ਲਾਉਣਾ ਗਾ, ਕੀ ਸਮਾਂ ਅਤੇ ਕੀ ਤਰੀਕਾ ਗਾ ਇਹਨੂੰ ਲਾਉਣ ਦਾ, ਉਹਦੇ ਬਾਰੇ ਅਸੀਂ ਦੱਸਣ ਜਾ ਰਹੇ ਹਾਂਗੇ। ਅੰਜੀਰ ਬਾਰੇ ਤੁਸੀਂ ਜਾਣਦੇ ਹੋਵੋਗੇ ਕਿ ਇਹ ਇੱਕ ਗੁਣਾਕਾਰੀ ਪੌਦਾ ਗਾ, ਜੋ ਕਿ ਜੇ ਤੁਸੀਂ ਦੁਕਾਨ 'ਤੇ ਲੈਣ ਜਾਓਗੇ ਇਹਨੂੰ ਤਾਂ ਘੱਟੋ ਘੱਟ ਇਹ 150 ਦਾ ਪਾਈਆ ਅੱਧਾ ਕਿੱਲੋ ਮਿਲੂਗਾ, ਜਿਹੜਾ ਇਹਦਾ ਫਲ ਹੈਗਾ। ਅਤੇ ਅੰਜੀਰ ਦਾ ਬੂਟਾ ਗਾ ਜਿਹੜਾ, ਜੇ ਤੁਸੀਂ ਇਹ ਲੈਣਾ ਹੋਵੇ ਸਰਕਾਰੀ ਨਰਸਰੀ ਦਾ 20 ਤੋਂ 30 ਰੁਪਈਆਂ ਦੇ ਵਿਚਕਾਰ ਮਿਲ ਜੂਗਾ, ਪ੍ਰਾਈਵੇਟ ਨਰਸਰੀ 'ਚੋਂ ਇਹ 50 ਤੋਂ 100 ਦੇ ਵਿਚਕਾਰ ਮਿਲਦਾ ਗਾ। ਅਤੇ ਇਹਨੂੰ ਲਾਉਣ ਦਾ ਤਰੀਕਾ ਕੀ ਹੈ? ਇਹਨੂੰ ਲਾਉਣ ਦੇ ਲਈ ਤੁਸੀਂ ਜਿਹੜਾ ਲਿਫਾਫਾ ਗਾ, ਇਹ ਲਿਫਾਫੇ ਨੂੰ ਪਾੜ ਲੈਣਾ ਗਾ। ਪਹਿਲਾਂ ਟੋਆ ਪੱਟਣਾ ਗਾ, ਵਾਹਵਾ ਡੂੰਘਾ ਟੋਆ ਪੱਟ ਲਓ ਥੋੜ੍ਹਾ ਜਿਹਾ ਵੀ ਇਹਦੇ 'ਚ ਪਾਣੀ ਵੀ ਖੜ੍ਹ ਸਕੇ। ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਜਿਹੜਾ ਲਿਫਾਫਾ ਗਾ, ਲਿਫਾਫੇ ਨੂੰ ਤੁਸੀਂ ਇਸ ਤਰ੍ਹਾਂ ਪਾੜ ਲਓ। ਲਿਫਾਫੇ ਨੂੰ ਪਾੜਨ ਤੋਂ ਬਾਅਦ ਇਹਨੂੰ ਸਾਰੇ ਨੂੰ ਤੁਸੀਂ ਉਹ ਕਰ ਲਓ, ਇਸ ਤਰ੍ਹਾਂ ਲਿਫਾਫੇ ਨੂੰ ਪਾੜ ਲਓ। ਲਿਫਾਫੇ ਨੂੰ ਪਾੜਨ ਤੋਂ ਬਾਅਦ ਇਹਨੂੰ ਲਿਫਾਫੇ ਤੋਂ ਬਾਹਰ ਕੱਢ ਲਓ। ਬਾਹਰ ਕੱਢਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਲਾਉਣਾ, ਉਹਦੇ ਲਈ ਪਹਿਲਾਂ ਥੱਲੇ ਹੇਠਾਂ ਵੀ ਮਿੱਟੀ ਪੋਲੀ ਰੱਖ ਲਓ। ਮਿੱਟੀ ਥੋੜ੍ਹੀ ਜਿਹੀ ਮੈਂ ਤੁਹਾਡੇ ਸਾਹਮਣੇ ਪਾ ਰਿਹਾ ਗਾ ਹੁਣ, ਅਤੇ ਉਹਦੇ ਲਈ ਮਿੱਟੀ ਇਸ ਤਰ੍ਹਾਂ ਦੀ ਇਹ ਮਿੱਟੀ ਅਸੀਂ ਮੈਂ ਬਚਾ ਕੇ ਪਾ ਲਈ। ਅਤੇ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਇਹਨੂੰ ਆਲੇ ਦੁਆਲੇ ਇਹਦੇ ਮਿੱਟੀ ਪਾ ਦਿਓ, ਆਲੇ ਦੁਆਲੇ ਮਿੱਟੀ ਪਾ ਦਿਓ ਇੱਕ ਵਾਰ। ਇਹਨੂੰ ਲਾਉਣਾ, ਜਿਹੜਾ ਲਾਉਣਾ ਕੋਈ ਵੀ ਪੌਦਾ ਲਾਉਣਾ ਹੋਵੇ ਨਾ, ਸ਼ਾਮ ਨੂੰ ਲਾਓ ਤੁਸੀਂ 6 ਵਜੇ ਤੋਂ ਬਾਅਦ, ਅਤੇ ਤਾਂ ਕਿ ਉਦੋਂ ਗਰਮੀ ਨਾ ਹੋਵੇ, ਪਾਣੀ ਪਾਉਣਾ ਵੀ ਸੌਖਾ ਹੋ ਜੇ। ਅਤੇ ਇਸ ਤੋਂ ਬਾਅਦ ਇਹਦੇ 'ਚ ਥੋੜ੍ਹਾ ਜਿਹਾ ਮਿੱਟੀ ਪਾ ਕੇ ਇਹਨੂੰ ਸਾਰੇ ਨੂੰ ਢੱਕ ਕੇ ਇਹਦੀਆਂ ਜੜ੍ਹਾਂ ਇੰਨਾ ਕੁ ਟੋਆ ਰੱਖ ਲੈਣਾ ਗਾ। ਇਹ ਟੋਏ ਦੇ ਵਿੱਚ ਤੁਸੀਂ ਪਾਣੀ ਪਾਉਣਾ ਗਾ। ਪਾਣੀ ਇਹ ਖਿਆਲ ਰਹੇ ਕਿ ਪਾਣੀ ਤੁਸੀਂ ਸ਼ਾਮ ਨੂੰ ਪਾਉਣਾ ਗਾ, ਸਵੇਰੇ ਪਾਣੀ ਦੀ ਪਾਉਣ ਦੀ ਗਲਤੀ ਨਾ ਕਰੋ। ਜੇ ਸਵੇਰੇ ਵੀ ਪਾਉਂਗੇ ਤਾਂ ਘੱਟੋ ਘੱਟ 7 ਵਜੇ ਤੋਂ ਪਹਿਲਾਂ ਪਾਓ ਗਰਮੀਆਂ ਦੇ ਵਿੱਚ, ਅਤੇ 7 ਵਜੇ ਤੋਂ ਬਾਅਦ ਪਾਣੀ ਨਹੀਂ ਪਾਉਣਾ। ਅਤੇ ਗਰਮੀਆਂ ਦੇ ਵਿੱਚ ਜਦੋਂ ਤੁਸੀਂ ਪਾਣੀ ਸ਼ਾਮ ਨੂੰ ਪਾਉਣਾ ਗਾ, ਸ਼ਾਮ ਨੂੰ ਪਾਣੀ 6 ਵਜੇ ਤੋਂ ਬਾਅਦ ਪਾਓ, ਜਦੋਂ ਧੁੱਪ ਮੱਠੀ ਪੈ ਜਾਂਦੀ ਹੈ। ਜੇ ਪਾਣੀ ਖੜ੍ਹਾ ਰਿਹਾ ਤਾਂ ਇਹਦੇ 'ਚ ਜ਼ਿਆਦਾ ਧੁੱਪ ਲੱਗਣ ਕਰਕੇ ਬੂਟੇ ਮੱਚ ਵੀ ਸਕਦੇ ਨੇ। ਇਸ ਲਈ ਖਿਆਲ ਰਹੇ ਕਿ ਪਾਣੀ ਆ ਜਿਹੜਾ ਉਸ ਹਿਸਾਬ ਨਾਲ ਪਾਉਣਾ ਗਾ ਅਤੇ ਪਾਉਣਾ ਸ਼ਾਮ ਨੂੰ ਆ। ਅਤੇ ਇਹ ਅੰਜੀਰ ਦਾ ਪੌਦਾ ਜਿਹੜਾ ਬਹੁਤ ਗੁਣਾਕਾਰੀ ਆ, ਇਹਨੂੰ ਤੁਸੀਂ ਲਾ ਸਕਦੇ ਹੋ ਆਪਣੇ ਏਰੀਏ ਦੇ ਵਿੱਚ, ਇਹ ਹੋ ਸਕਦਾ ਗਾ। ਬਹੁਤ ਸਾਰੇ ਲੋਕ ਹੁਣ ਉਗਾ ਰਹੇ ਨੇਗੇ, ਸਰਕਾਰੀ ਨਰਸਰੀਆਂ 'ਚੋਂ ਮਿਲ ਰਿਹਾ ਹੈਗਾ, ਪ੍ਰਾਈਵੇਟ ਨਰਸਰੀਆਂ 'ਚੋਂ ਮਿਲ ਰਿਹਾ ਹੈਗਾ। ਸਰਕਾਰੀ 'ਚੋਂ 20 ਰੁਪਈਏ ਮਿਲ ਜੂਗਾ ਤੁਹਾਨੂੰ ਇਹ, ਅਤੇ ਪ੍ਰਾਈਵੇਟ ਨਰਸਰੀ 'ਚੋਂ ਲਓਗੇ ਤਾਂ ਘੱਟੋ ਘੱਟ 50 ਤੋਂ 100 ਦੇ ਵਿਚਕਾਰ ਮਿਲ ਜੂਗਾ। ਜਿਹੜਾ ਇਹਦਾ ਫਲ ਹੈਗਾ 150 ਰੁਪਈਏ ਨੂੰ ਪਾਈਆ ਅੱਧਾ ਕਿੱਲੋ ਦਾ ਮਿਲਦਾ ਹੈਗਾ। ਅਤੇ ਇਹ ਬਹੁਤ ਸਾਰਾ ਗੁਣਾਕਾਰੀ ਫਲ ਹੈਗਾ ਇਹਦਾ। ਹਾਜ਼ਮੇ ਲਈ ਅਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਲਈ ਇਹ ਫਾਇਦੇਮੰਦ ਹੈਗਾ। ਤੁਸੀਂ ਇਹਨੂੰ ਵੱਧ ਤੋਂ ਵੱਧ ਬੀਜੋ। ਸ਼ੁਕਰੀਆ ਜੀ, ਧੰਨਵਾਦ।